ਜੇ ਅਸੀਂ ਸ਼ਿਮਲਾ, ਮਨਾਲੀ, ਧਰਮਸ਼ਾਲਾ, ਡਲਹੌਜੀ, ਇਹਨਾਂ ਦੇ ਪੰਜ ਜਿਹੜੇ ਮੇਨ ਪੁਆਇੰਟ ਹੈ, ਅਸੀਂ ਆਪਣੀ ਉਰੋਂ ਦੀ 100-100 ਗੱਡੀ ਭੇਜੀਏ, ਕਿਆ ਇਹ ਸਾਨੂੰ ਅਲਾਉ ਕਰਨਗੇ ਹਿਮਾਚਲ ਵਾਲੇ ਪਿਕਅਪ ਕਰਨ ਨੂੰ? ਠੀਕ ਹੈ ਨਾ ਜੀ? ਬਿਲਕੁਲ ਉੱਥੇ ਇਸ ਚੀਜ਼ ਦੀ ਪਿਕਅਪ ਅਲਾਉ ਨਹੀਂ ਕਰਦੇ, ਉਲਟਾ ਸਾਡੇ ਆਰਟੀਓ ਨੂੰ ਕਹਿ ਕੇ ਚਲਾਨ ਕਰਾਏ ਜਾਂਦੇ ਆ ਜੇ ਅਸੀਂ ਪਿਕਅਪ ਨੂੰ ਜਾਂਦੇ ਹਾਂ। ਹੁਣ ਜਲੰਧਰ ਤੋਂ ਪਿਕਅਪ ਹੋਣੀ ਸ਼ੁਰੂ ਹੋ ਗਈ ਹੈ ਜੀ, ਬਠਿੰਡਾ ਤੋਂ ਰਾਜਸਥਾਨ ਦੇ ਗਰੁੱਪ ਪਿਕਅਪ ਹੋ ਰਹੇ ਹੈ, ਆਪਣਾ ਅੰਮ੍ਰਿਤਸਰ ਤੋਂ ਹੋ ਰਹੇ ਹੈ, ਸਾਰੀ ਹਿਮਾਚਲ ਦੀ ਗੱਡੀ ਆ ਕੇ ਪਿਕਅਪ ਕਰ ਰਹੀ ਹੈ।
ਕੱਲ ਜਿਹੜੀ ਮੀਟਿੰਗ ਹੈਗੀ, ਕੱਲ ਤੁਸੀਂ ਬਿਲਕੁਲ ਹੀ ਭਾਗ ਨਹੀਂ ਲਿਆ ਉਸ ਮੀਟਿੰਗ ਦੇ ਵਿੱਚ, ਉਸਦੇ ਕਾਰਨ ਕੀ ਰਹੇ ਸਰ?
ਉਹ ਅਸੀਂ ਤਾਂ ਕੁਝ ਮਤਲਬ ਪ੍ਰੋਪਰ ਕਾਨੂੰਨ ਦੇ ਤਰੀਕੇ ਨਾਲ ਆਪਣੀ ਕਾਨੂੰਨੀ ਲੜਾਈ ਲੜ ਰਹੇ ਹਾਂ। ਸਾਡੇ ਡਰਾਈਵਰਾਂ ਨਾਲ ਤਾਂ ਮਿਸਬਿਹੇਵ ਹੁੰਦਾ, ਮਾਰ ਕੁਟਾਈ ਹੁੰਦੀ ਹੈ, ਜਿਹਦੀ ਵੀਡੀਓ ਰੈਗੂਲਰ ਬੇਸ ਤੇ ਸ਼ੇਅਰ ਵੀ ਕੀਤੀ ਜਾਂਦੀ ਹੈ।
ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ, ਸਵਾਗਤ ਤੁਹਾਡਾ ਅਨਮਿਊਟ ਤੇ। ਲਗਾਤਾਰ chandigarh ਤੇ ਹਿਮਾਚਲ ਦੇ ਜਿਹੜੇ ਟੈਕਸੀ ਵਾਲੇ ਨੇ, ਉਹਨਾਂ ਦਾ ਆਪਸ ਦੇ ਵਿੱਚ ਬੜਾ ਵਿਵਾਦ ਚੱਲ ਰਿਹਾ ਹੈ, ਕਿਉਂਕਿ ਉਹ chandigarh ਦੇ ਵਿੱਚ ਆ ਕੇ ਜਿਹੜਾ ਹੈਗਾ ਹੈ, ਸਵਾਰੀਆਂ ਚੱਕਦੇ ਨੇ, ਪਰ ਉਹ ਚੱਕਣਾ ਅਲਾਊਡ ਜਿਹੜਾ ਹੈਗਾ ਨਹੀਂ ਹੈਗਾ। ਪਰ ਉਹਨਾਂ ਨੇ ਕੱਲ ਜਿਹੜੀ ਹੈਗੀ ਹੈ ਇਸ ਵਿਵਾਦ ਨੂੰ ਲੈ ਕੇ ਮੀਟਿੰਗ ਵੀ ਕੀਤੀ ਗਈ, ਪਰ chandigarh ਟੈਂਪੂ ਟਰੈਵਲ ਯੂਨੀਅਨ ਦੇ ਜਿਹੜੇ ਨੇ ਉਹ ਉੱਥੇ ਨਹੀਂ ਪਹੁੰਚੇ ਨੇ। ਉਹਨਾਂ ਦੇ ਪ੍ਰਧਾਨ ਮੇਰੇ ਨਾਲ ਇਸ ਵਕਤ ਮੌਜੂਦ ਹੈਗੇ ਆ। ਸਰ, ਕੀ ਕੁਝ ਕਹਿਣਾ ਚਾਹੋਗੇ ਜੀ? ਕੱਲ ਇੱਕ ਵੱਡੇ ਲੈਵਲ ਤੇ ਤੁਹਾਡੀ ਮੀਟਿੰਗ ਵੀ ਹੋਈ, ਉੱਥੇ ਤੁਸੀਂ ਭਾਗੀਦਾਰੀ ਨਹੀਂ ਬਣੇ, ਉੱਥੇ ਨਹੀਂ ਗਏ, ਕੀ ਕਹਿਣਾ ਚਾਹੋਗੇ?
ਐਕਚੁਅਲੀ ਸਰ, ਜਿਹੜਾ ਬਿਜ਼ਨਸ ਹੈ ਨਾ, ਮੈਂ ਸ਼ੁਰੂ ਤੋਂ ਕਹਿ ਰਿਹਾ, ਉਹ ਸਾਡਾ ਬਿਜ਼ਨਸ ਲਾਸ ਹੋ ਰਿਹਾ। ਸਾਡੇ ਕੋਲ 1300 ਗੱਡੀਆਂ ਦਾ ਡਾਟਾ ਹੈ ਜਿਹੜੀ ਰੈਗੂਲਰ ਉਰੋਂ ਦੀ ਪਿਕਅਪ ਕਰ ਰਹੀਆਂ ਰੈਗੂਲਰ ਬੇਸਿਸ ਤੇ। ਔਰ ਇਹ ਡਾਟਾ ਅਸੀਂ ਪਿਛਲੇ 3 ਤੋਂ 4 ਮਹੀਨੇ ਦਾ ਰੈਗੂਲਰ ਆਬਜ਼ਰਵੇਸ਼ਨ ਕਰਕੇ ਪਿਕਅਪ ਪੁਆਇੰਟਸ ਦੇ ਨਾਲ ਅਸੀਂ ਸਾਡਾ ਬਣਾਇਆ ਹੋਇਆ ਡਾਟਾ ਹੈ। ਸਾਨੂੰ ਕੋਈ ਵੀ ਫੋਨ ਕਰਕੇ ਉਹ ਡਾਟਾ ਅਵੇਲੇਬਲ ਕਰਾ ਸਕਦਾ, ਮਤਲਬ ਅਸੀਂ ਅਵੇਲੇਬਲ ਕਰਾ ਸਕਦੇ ਹਾਂ ਡਾਟਾ ਉਸਨੂੰ, ਜੇ ਕੋਈ ਚਾਹੁੰਦਾ ਹੈ ਕਿ ਸਾਨੂੰ ਡਾਟਾ ਦਿਆ ਜਾਏ। ਜਦਕਿ ਕਲੀਅਰ ਕੱਟ ਜੇ ਐਕਟ ਵਿੱਚ ਮੈਂਸ਼ਨ ਹੈ ਕਿ ਹੋਮ ਸਟੇਟ ਤੋਂ ਆਪਣੀ ਪਿਕਅਪ ਕਰੋ, ਕਿਉਂ ਗੱਡੀਆਂ ਉਰੋਂ ਦੀ ਪਿਕਅਪ ਕਰਨ ਆ ਰਹੀਆਂ? ਜੇ ਅਸੀਂ ਸ਼ਿਮਲਾ, ਮਨਾਲੀ, ਧਰਮਸ਼ਾਲਾ, ਡਲਹੌਜੀ, ਇਹਨਾਂ ਦੇ ਪੰਜ ਜਿਹੜੇ ਮੇਨ ਪੁਆਇੰਟ ਹੈ, ਅਸੀਂ ਆਪਣੀ ਉਰੋਂ ਦੀ 100-100 ਗੱਡੀ ਭੇਜੀਏ, ਕਿਆ ਇਹ ਸਾਨੂੰ ਅਲਾਉ ਕਰਨਗੇ ਹਿਮਾਚਲ ਵਾਲੇ ਪਿਕਅਪ ਕਰਨ ਨੂੰ? ਠੀਕ ਹੈ ਨਾ ਜੀ? ਬਿਲਕੁਲ ਉੱਥੇ ਇਸ ਚੀਜ਼ ਦੀ ਪਿਕਅਪ ਅਲਾਉ ਨਹੀਂ ਕਰਦੇ, ਉਲਟਾ ਸਾਡੇ ਆਰਟੀਓ ਨੂੰ ਕਹਿ ਕੇ ਚਲਾਨ ਕਰਾਏ ਜਾਂਦੇ ਆ ਜੇ ਅਸੀਂ ਪਿਕਅਪ ਨੂੰ ਜਾਂਦੇ ਹਾਂ। ਉਹ ਅਸੀਂ ਤਾਂ ਕੁਝ ਮਤਲਬ ਪ੍ਰੋਪਰ ਕਾਨੂੰਨ ਦੇ ਤਰੀਕੇ ਨਾਲ ਆਪਣੀ ਕਾਨੂੰਨੀ ਲੜਾਈ ਲੜ ਰਹੇ ਹਾਂ। ਸਾਡੇ ਡਰਾਈਵਰਾਂ ਨਾਲ ਤਾਂ ਮਿਸਬਿਹੇਵ ਹੁੰਦਾ, ਮਾਰ ਕੁਟਾਈ ਹੁੰਦੀ ਹੈ, ਜਿਹਦੀ ਵੀਡੀਓ ਰੈਗੂਲਰ ਬੇਸ ਤੇ ਸ਼ੇਅਰ ਵੀ ਕੀਤੀ ਜਾਂਦੀ ਹੈ।
ਪਰ ਕੱਲ ਜਿਹੜੀ ਮੀਟਿੰਗ ਹੈਗੀ, ਕੱਲ ਤੁਸੀਂ ਬਿਲਕੁਲ ਹੀ ਭਾਗ ਨਹੀਂ ਲਿਆ ਉਸ ਮੀਟਿੰਗ ਦੇ ਵਿੱਚ, ਉਸਦੇ ਕਾਰਨ ਕੀ ਰਹੇ ਸਰ?
ਸਰਕਾਰਾਂ ਨੂੰ ਤਾਂ ਇਹੀ ਹੈ, ਦੇਖੋ ਜੀ, ਜਿਸ ਬੰਦੇ ਨੂੰ ਤਕਲੀਫ ਹੁੰਦੀ, ਜਿਹਦਾ ਬਿਜ਼ਨਸ ਖਰਾਬ ਹੋ ਰਿਹਾ, ਜਿਹਦੇ ਘਰ ਦੀ ਰੋਜੀ ਰੋਟੀ ਉਹਦੇ ਘਰ ਤੋਂ ਹੱਥੋਂ ਖੋਈ ਜਾ ਰਹੀ ਹੈ, ਤਕਲੀਫ ਉਸ ਬੰਦੇ ਨੂੰ ਹੈ ਜੀ। ਅਸੀਂ ਕਿਉਂ ਕਿਸੇ ਨਾਲ ਮੀਟਿੰਗ ਕਰਨ ਜਾਈਏ ਜਦ ਅਸੀਂ ਐਸ ਪਰ ਐਕਟ ਚੱਲ ਰਹੇ ਹਾਂ? ਜੇ ਕਿਸੇ ਨੂੰ ਲੱਗਦਾ ਅਸੀਂ ਗਲਤ ਹਾਂ, ਠੀਕ ਹੈ, ਤਾਂ ਸਾਡੇ ਨਾਲ ਆ ਕੇ ਉਰੇ ਗੱਲ ਕਰ ਲੇ, ਸਾਡੇ ਨੰਬਰ ਅਵੇਲੇਬਲ ਹੈ, ਉਸ ਤੇ ਗੱਲ ਕਰ ਲੇ। ਉਸ ਤੋਂ ਇਲਾਵਾ ਜਿਹੜੀ ਪੰਜਾਬ ਵਾਲੇ ਬੰਦਿਆਂ ਨੇ ਉੱਥੇ ਜਾ ਕੇ ਆਪਣਾ ਮੀਟਿੰਗ ਵਗੈਰਾ ਕੀਤੀ, ਜੋ ਵੀ ਕੀਤਾ ਸੀ, ਕਿਸੇ ਦਾ ਨਾਮ ਨਹੀਂ ਲਵਾਂਗੇ, ਉਹਦੇ ਵਿੱਚ ਉਹਨਾਂ ਨੇ ਕਹਿਤਾ ਜੀ ਹਾਈ ਕੋਰਟ ਸੁਪਰੀਮ ਕੋਰਟ 'ਚ ਜਿਹਦੀ ਲੜਾਈ ਲੜੀ ਜਾ ਰਹੀ ਹੈ। ਸਾਰੀ ਲੜਾਈ ਅਸੀਂ ਲੜ ਰਹੇ ਹਾਂ ਕਿ ਡਾਕੂਮੈਂਟ ਸਾਰੇ ਸਾਡੇ ਕੋਲ ਪਏ ਆ ਕੇਸਾਂ ਦੇ, ਫੀਸਾਂ ਤੱਕ ਵਕੀਲਾਂ ਦੀ ਸਾਡੇ ਕੋਲ ਰਸੀਦਾਂ ਕੱਟੀ ਪਈਆਂ, ਤੇ ਉਹਦਾ ਵੀ ਕ੍ਰੈਡਿਟ ਉਹ ਲੈਣਾ ਚਾਹੁੰਦੇ ਆ। ਪਲੱਸ ਉਹਨਾਂ ਨੂੰ ਇਹ ਵੀ ਉਹਨਾਂ ਨੇ ਗਲਤ ਬਿਆਨ ਦਿੱਤਾ ਕਿ ਜੀ ਆਪਣਾ ਰੋਜੀ ਰੋਟੀ ਦਾ ਸਵਾਲ ਹੈ, ਕਿਸ਼ਤਾਂ ਕੌਣ ਦੇਗਾ ਤੇ ਆਪਣਾ ਡਰਾਈਵਰਾਂ ਦੀ ਸੈਲਰੀ ਕੌਣ ਦੇਗਾ, ਭੁੱਖੇ ਮਰਨਗੇ। ਭੁੱਖੇ ਕਿਉਂ ਮਰਨਗੇ ਜਦ ਪਿਕਅਪ ਪੁਆਇੰਟ ਹੀ ਆਪਣਾ ਦੋ ਹੈ, chandigarh ਤੇ ਅੰਮ੍ਰਿਤਸਰ, ਇੱਥੋਂ ਪਿਕਅਪ ਹੁੰਦੀ ਹੈ। ਤੁਸੀਂ ਪੰਜਾਬ ਅੰਮ੍ਰਿਤਸਰ ਸਾਈਡ ਰੋਕੋ, ਠੀਕ ਹੈ, ਮੋਹਾਲੀ ਪਿਕਅਪ ਹੁੰਦੀ ਹੈ, ਉੱਥੋਂ ਰੋਕੋ। ਚਲੋ ਮੋਹਾਲੀ ਸਾਡੀ ਟਰਾਈ ਸਿਟੀ ਰੋਕ ਲਈ, ਕੋਈ ਦਿੱਕਤ ਨਹੀਂ ਹੈ। ਹੋਰ ਜਗ੍ਹਾ ਜਿਹੜੀ ਹੁਣ ਜਲੰਧਰ ਤੋਂ ਪਿਕਅਪ ਹੋਣੀ ਸ਼ੁਰੂ ਹੋ ਗਈ ਹੈ ਜੀ, ਬਠਿੰਡਾ ਤੋਂ ਰਾਜਸਥਾਨ ਦੇ ਗਰੁੱਪ ਪਿਕਅਪ ਹੋ ਰਹੇ ਹੈ, ਆਪਣਾ ਅੰਮ੍ਰਿਤਸਰ ਤੋਂ ਹੋ ਰਹੇ ਹੈ, ਸਾਰੀ ਹਿਮਾਚਲ ਦੀ ਗੱਡੀ ਆ ਕੇ ਪਿਕਅਪ ਕਰ ਰਹੀ ਹੈ। ਆਪਣੇ ਏਰੀਏ 'ਚ ਤਾਂ ਪਿਕਅਪ ਬੰਦ ਕਰੋ ਨਾ ਤੁਸੀਂ। ਉਹ ਪਿਕਅਪ ਬੰਦ ਨਹੀਂ ਕਰ ਰਹੇ, ਆਪਸ ਵਿੱਚ ਰੱਸਾ ਕੱਸੀ ਚੱਲ ਰਹੀ ਹੈ ਜੀ, ਹੋਰ ਕੁਝ ਨਹੀਂ ਹੈ।
ਐਸ ਪਰ ਲੋ ਵੀ ਤੁਸੀਂ ਬਹੁਤ ਕੁਝ ਸਮਝਾਇਆ ਕਿ ਐਸ ਪਰ ਲੋ ਹੈ,
ਬਿਲਕੁਲ ਸਰ, ਐਸ ਪਰ ਐਕਟ ਹੈ, ਮੋਟਰ ਵਹੀਕਲ ਐਕਟ ਅਵੇਲੇਬਲ ਹੈ, ਤੁਸੀਂ ਨੈਟ ਤੇ ਚੈੱਕ ਕਰ ਲਓ, ਆਪਣੇ ਕੰਸਰਨਡ ਆਰਟੀਓ ਨੂੰ ਪੁੱਛ ਲਓ।
ਪਰ ਭਾਜੀ ਤੁਸੀਂ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਐਕਟ ਤਾਂ ਹੈ ਹੀ ਹੈ, ਗਵਰਨਮੈਂਟ ਨੇ ਰੂਲ ਕੱਢਿਆ, ਪਰ ਉਹ ਫਿਰ ਵੀ ਇੱਥੋਂ ਕਿਉਂ ਚੱਕਦੇ ਸਵਾਰੀ? ਤੁਸੀਂ ਕੰਪਲੇਂਟ ਕਰੀ ਹੈ ਪ੍ਰਸ਼ਾਸਨ ਨੂੰ?
ਹਾਂ, ਬਿਲਕੁਲ ਕਰੀਏ ਜੀ, ਪ੍ਰਸ਼ਾਸਨ ਨੇ ਕਾਫੀ ਉਹਨਾਂ ਦੇ ਚਲਾਨ ਵਗੈਰਾ ਵੀ ਕੀਤੇ ਆ। ਹੁਣ ਅਸੀਂ ਡਾਟਾ ਪ੍ਰਸ਼ਾਸਨ ਨੂੰ ਅਵੇਲੇਬਲ ਕਰਾਤੇ ਆ, ਜਿਹੜੇ ਰੈਗੂਲਰ ਬੇਸ ਤੇ ਉੱਥੋਂ ਦੀ ਗੱਡੀਆਂ ਚੱਕ ਰਹੇ ਆ ਨਾ, ਉਹਨਾਂ ਦਾ ਡਾਟਾ ਦੇ ਤੇ ਕੱਲ ਪਰਸੋਂ ਮੰਡੇ ਤੋਂ ਰੈਗੂਲਰ ਕਾਰਵਾਈ ਉਹਨਾਂ ਦੇ ਖਿਲਾਫ ਸ਼ੁਰੂ ਹੋ ਜਾਏਗੀ।
ਇੱਕ ਭਾਜੀ ਤੁਸੀਂ ਦੱਸ ਰਹੇ ਸੀ ਮਾਰ ਕੁੱਟ ਵੀ ਕਰੀ ਜਾਂਦੀ ਹੈ ਉਹਨਾਂ ਦੇ ਤੁਹਾਡੇ ਡਰਾਈਵਰਾਂ ਨਾਲ,
ਬਿਲਕੁਲ ਕਰੀ ਜਾਂਦੀ ਹੈ। ਸਾਡੇ ਹਿਮਾਚਲ ਮਨਾਲੀ, ਖਾਸ ਕਰ ਮਨਾਲੀ ਬੈਲਟ ਵਿੱਚ ਡਰਾਈਵਰਾਂ ਨਾਲ, ਸਵਾਰੀ ਨਾਲ ਵੀ ਮਿਸਬਿਹੇਵ ਹੁੰਦਾ ਹੈ। ਬਹੁਤ ਜ਼ਿਆਦਾ ਵੀਡੀਓ ਜਿਹਦੀ ਵਾਇਰਲ ਹੁੰਦੀ ਹੈ। ਉੱਥੇ ਦੀ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਮਦਦ ਕਰਕੇ ਸਾਡੇ ਤੇ ਪ੍ਰੈਸ਼ਰ ਕਰਕੇ ਕੰਪਰੋਮਾਈਜ਼ ਕਰਾਉਂਦੇ, ਜਦਕਿ ਡਰਾਈਵਰ ਇੱਕ ਇਹੋ ਜਿਹਾ ਮਹਿਕਮਾ ਜਿਹੜਾ ਸਭ ਨੂੰ ਰੋਟੀ ਦੇ ਰਿਹਾ, ਉਹਦੇ ਨਾਲ ਉਹਨੂੰ 10,000 ਸੈਲਰੀ, 400-500 ਰੁਪਏ ਟੀਏ ਹੈ, ਠੀਕ ਹੈ, ਉਸ ਬੰਦੇ ਨਾਲ ਤੁਸੀਂ ਮਾਰਕੁੱਟ ਕਰ ਰਹੇ ਹੋ, ਕੋਈ ਅੱਛੀ ਗੱਲ ਨਹੀਂ ਹੈ। ਇਹ ਧੱਕਾ ਨਹੀਂ ਰਹੀ ਧੱਕਾ।
ਪਰ ਤੁਸੀਂ ਚਾਹੁੰਦੇ ਕਿਉਂ ਭਾਜੀ ਹੁਣ ਕੀ ਮਤਲਬ ਕਿ ਕੰਮ ਦੇ
ਅਸੀਂ ਤਾਂ ਜੀ ਪ੍ਰਸ਼ਾਸਨ ਦੇ ਦਾਇਰੇ 'ਚ ਰਹਿ ਕੇ ਇਹੀ ਕਹਾਂਗੇ, ਪ੍ਰਸ਼ਾਸਨ ਦੇ ਦਾਇਰੇ 'ਚ ਰਹਿ ਕੇ ਜੋ ਬਣਦੀ ਕਾਰਵਾਈ ਆਪਣੀ ਅਸੀਂ ਕਰਾਂਗੇ। ਅਸੀਂ chandigarh ਤੋਂ ਪਿਕਅਪ ਕੱਲ ਤੋਂ ਬਿਲਕੁਲ ਬੰਦ ਕਰ ਰਹੇ ਹਾਂ। ਜੇ ਕੋਈ ਆਏ ਉਰੇ ਸੋਚ ਸਮਝ ਕੇ ਆਏ, ਪ੍ਰਸ਼ਾਸਨ ਨਾਲ ਸਾਡੀ ਗੱਲ ਹੋ ਚੁੱਕੀ ਹੈ, ਜੋ ਬਣਦੀ ਕਾਰਵਾਈ ਹੈ ਉਸ ਤੇ ਕਾਨੂੰਨੀ ਤਰੀਕੇ ਨਾਲ ਹੋਏਗੀ। ਸਾਡੀ ਪਰਪਸ ਕਿਸੇ ਨਾਲ ਮਾਰ ਕਟਾਈ ਜਾਂ ਕੁਝ ਨਹੀਂ ਹੈ, ਉਹ ਵੀ ਸਾਡੇ ਭਾਈ ਹੈ, ਆਪਣੇ ਆਪਣੀ ਸਟੇਟ ਤੇ ਕੰਮ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਕੱਲ ਤੋਂ ਭਾਜੀ ਪਿਕਅਪ ਤੁਸੀਂ ਬਿਲਕੁਲ ਬੰਦ ਕਰ ਦੋਗੇ
ਬਿਲਕੁਲ ਜੀ, ਮੰਡੇ ਤੋਂ ਪਿਕਅਪ ਬੰਦ ਹੋਏਗੀ, 101% ਹੋਏਗੀ। ਜਿਹੜਾ ਵੀ ਪਿਕਅਪ ਕਰਨ ਆਏ ਸੋਚ ਸਮਝ ਕੇ ਆਏ।
ਮੰਡੇ ਤੋਂ?
ਅਸੀਂ ਹਾਂਜੀ ਬਿਲਕੁਲ, ਹਾਂ ਬਿਲਕੁਲ ਜੀ ਬਿਲਕੁਲ, ਅਸੀਂ ਰਿਕੁਐਸਟ ਕਰਾਂਗੇ ਕਿ ਸੋਚ ਸਮਝ ਕੇ ਜਿਹੜਾ ਵੀ ਇਹ ਪਿਕਅਪ ਕਰਨ ਆਏ, ਕਿਉਂਕਿ ਮੰਡੇ ਤੋਂ ਜੋ ਬਣਦੀ ਕਾਰਵਾਈ ਹੈ ਉਹਨੂੰ ਹੋਏਗੀ।
ਬਿਲਕੁਲ ਹਿਮਾਚਲ ਦਾ ਕੋਈ ਕਰ ਰਿਹਾ।
ਅਸੀਂ ਪਹਿਲਾਂ ਤੋਂ ਇੰਟੀਮੇਸ਼ਨ ਇਸ ਕਰਕੇ ਦੇ ਰਹੇ ਹਾਂ ਕਿ ਮਤਲਬ ਕਿਸੇ ਦਾ ਨੁਕਸਾਨ ਨਾ ਹੋਏ। ਪਹਿਲਾਂ ਹੀ ਲੋਕ ਮੰਦੇ 'ਚ ਹੈ।
ਹਿਮਾਚਲ ਦੇ ਜਿਹੜੇ ਵੀ ਜਿੰਨੇ ਵੀ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ,
ਹਾਂ, ਜਿੰਨੇ ਵੀ ਆਪਣੇ ਟਰਾਂਸਪੋਰਟਰ ਭਾਈ ਆ ਨਾ, ਸਾਨੂੰ ਇਹੀ ਰਿਕੁਐਸਟ ਹੈ, ਆਪਣੇ ਆਪਣੇ ਏਰੀਆ 'ਚ ਕੰਮ ਕਰੋ। ਨਹੀਂ ਤੇ
ਮੰਡੇ ਤੋਂ ਜੇ ਪਿਕਅਪ ਕਰਦੇ ਇੱਥੇ ਪਕੜਿਆ ਗਿਆ ਤਾਂ ਉਹਦੇ ਉੱਤੇ ਕਾਰਵਾਈ ਕਰਵਾ
ਬਿਲਕੁਲ ਚਲਾਨ ਹੋਏਗਾ। ਫਸਟ ਚਲਾਨ ਹੈ, ਸੈਕੰਡ ਚਲਾਨ ਹੈ, ਉਸ ਤੋਂ ਬਾਅਦ ਗੱਡੀ ਇੰਪਾਊਂਡ ਹੈ।
ਇਹ ਗੱਡੀ ਇੰਪਾਊਂਡ।
ਹਾਂ, ਸਾਡੀ ਪ੍ਰਸ਼ਾਸਨ ਨਾਲ ਇਸ ਦੇ ਬਾਬਤ ਸਾਰੀ ਗੱਲ ਹੋ ਚੁੱਕੀ ਹੈ। ਜਿਹੜੀ ਹੋਰ ਵੀ ਕੋਈ ਯੂਨੀਅਨ ਹੈ, ਗਲਤ ਬਿਆਨਬਾਜ਼ੀ ਕਰ ਰਹੀਆਂ ਹੈ ਜਾਂ ਕੁਝ ਕਰ ਰਹੀਆਂ ਹੈ, ਦੇਖੋ, ਕਾਨੂੰਨ ਦੀ ਲੜਾਈ ਕਾਨੂੰਨ ਦੇ ਨਾਲ ਹੀ ਲੜੀ ਜਾਣੀ, ਨਾ ਉਹ ਇਕੱਠ ਦੇ ਨਾਲ ਲੜੀ ਜਾਣੀ, ਨਾ ਉਹ ਸ਼ੋਸ਼ੇਬਾਜ਼ੀ ਨਾਲ ਲੜੀ ਜਾਣੀ।
ਇਕੱਠ ਨਹੀਂ ਲੈਣਾ, ਹਾਂਜੀ ਬਿਲਕੁਲ। ਬਿਲਕੁਲ ਬਿਲਕੁਲ, ਕਾਨੂੰਨ ਦੀ ਲੜਾਈ।
ਜਿਹੜੀ ਕਾਨੂੰਨ ਦੀ ਲੜਾਈ ਹੈ, ਕਾਨੂੰਨੀ ਤਰੀਕੇ ਨਾਲ ਉਸ ਨੂੰ ਲੜੋ। ਤੁਸੀਂ ਜਿੰਨਾ ਪੈਸਾ ਕਿਸੇ ਇਕੱਠ ਤੇ ਜਾਂ ਸ਼ੋਸ਼ੇਬਾਜ਼ੀ 'ਚ ਜਾਂ ਹੋਰ ਆਨਲਾਈਨ ਉਹ ਆਪਣੀ ਪ੍ਰਮੋਸ਼ਨ ਕਰਨੇ ਚਲਾ ਰਹੇ ਹੋ, ਉਸ ਤੋਂ 10% ਪੈਸਾ ਵੀ ਜੇ ਕਾਨੂੰਨੀ ਤਰੀਕੇ ਨਾਲ ਲਾਓ ਨਾ, ਉਹ ਮੁੱਦਿਆਂ ਤੇ ਆਓ। ਹੁਣ ਮੁੱਦੇ ਆ, 26 ਸੀਟਰ ਨੂੰ 4 ਨੰਬਰ ਟੈਗ ਲੱਗਣਾ ਚਾਹੀਦਾ, ਧੱਕੇ ਨਾਲ 5 ਨੰਬਰ ਲੱਗ ਰਿਹਾ। ਉਹਦਾ ਚਲਾਨ ਹੁੰਦਾ 8 ਤੋਂ 10,000 ਰੁਪਇਆ। ਰਾਤ ਨੂੰ ਗੱਡੀਆਂ ਰੋਕੀ ਜਾਂਦੀਆਂ ਆਪਣਾ ਨੈਸ਼ਨਲ ਹਾਈਵੇ ਤੇ, ਮਾਰ ਕਟਾਈ ਹੁੰਦੀ ਡਰਾਈਵਰ ਨਾਲ, ਜਾਂ ਪੈਸੇ ਲੈ ਲਏ ਤੇ ਜਾਂ ਚਲਾਨ ਕੀਤਾ ਜਾਂਦਾ। ਦੂਜੀ ਹੈ ਆਨਲਾਈਨ ਪੰਜਾਬ ਦਾ ਜਿਹੜਾ ਪਰਮਿਟ ਹੈ, ਜੇ chandigarh ਦਾ ਹੋਰ ਆਲਮੋਸਟ ਸਾਰੀ ਸਟੇਟਾਂ ਦਾ ਆਪਣਾ ਆਨਲਾਈਨ ਪਰਮਿਟ ਫੀਸ ਭਰੋ, ਆਨਲਾਈਨ ਪਰਮਿਟ ਨਿਕਲਦਾ, ਪੰਜਾਬ ਦਾ ਕਿਉਂ ਨਹੀਂ ਨਿਕਲਦਾ ਜੀ? ਇਹ ਹੈ ਕਾਰਵਾਈ। ਤੀਜੀ ਆਪਣਾ 32 ਤੋਂ 42 ਸੀਟਰ ਬੱਸਾਂ ਹਿਮਾਚਲ ਟਨਲ ਦੇ ਅੰਦਰ ਅਲਾਉਡ ਹੈ, ਪਿਕ ਡ੍ਰੌਪ ਵਾਸਤੇ ਅਲਾਉਡ ਹੈ, ਚਾਹੇ ਇਹਨਾਂ ਨੂੰ ਰੂਟ ਮਿਲੇ ਜਾਂ ਕਿਉਂ ਹੈ। ਸਾਡੀ ਗੱਡੀਆਂ ਨੂੰ ਕਿਉਂ ਰੋਕਿਆ ਜਾਂਦਾ? ਐਟਲੀਸਟ ਸਾਨੂੰ ਵੀ ਪਿਕਅਪ ਡ੍ਰੌਪ ਅਲਾਉ ਕੀਤੀ ਜਾਏ। ਇਹ ਜਿਹੜੇ ਲੜਾਈ ਵਾਲੇ, ਲੜਨੇ ਵਾਲੇ ਮੁੱਦੇ ਆ ਸਰਕਾਰਾਂ ਨਾਲ, ਆਪਾਂ ਉਸ ਤੇ ਲੜੀਏ ਨਾ।
ਆਖਿਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਮੰਡੇ ਤੋਂ ਜਿਹੜੀ ਕਾਰਵਾਈ ਤੁਸੀਂ ਪੂਰੀ ਕਰਾਉਂਗੇ,
ਬਿਲਕੁਲ ਸਖਤਾਈ ਨਾਲ ਗਰਾਊਂਡ ਲੈਵਲ ਤੇ ਲਾਗੂ ਹੋਏਗੀ, ਪ੍ਰਸ਼ਾਸਨ ਨਾਲ ਸਾਡੀ ਗੱਲ ਹੋ ਚੁੱਕੀ ਹੈ।
ਉਹ ਖੁਦ ਆਉਂਗੇ ਟੀਮ ਨੂੰ
ਹਾਂਜੀ ਬਿਲਕੁਲ, ਜਿਹੜੇ ਵੀ ਅਸੀਂ ਕਿਸੇ ਦਾ ਨਾਮ ਨਹੀਂ ਲਵਾਂਗੇ, ਜੋ ਵੀ ਕਾਰਵਾਈ ਹੋਗੀ ਤੁਸੀਂ ਆਪ ਦੇਖੋਗੇ। 1300 ਗੱਡੀਆਂ ਦਾ ਸਾਡਾ ਆਪਾਂ ਡਾਟਾ ਉਹਨਾਂ ਨੂੰ ਅਵੇਲੇਬਲ ਕਰਾਤਿਆ ਹੈਗਾ।
ਵੀ chandigarh ਦੇ ਵਿੱਚ 1300 ਗੱਡੀਆਂ ਹਿਮਾਚਲ ਦੀ ਘੁੰਮ ਰਹੀ ਹੈ,
ਹਾਂਜੀ। ਉਸ ਤੋਂ ਇਲਾਵਾ ਜਿਹੜਾ ਸਾਨੂੰ ਡਬਲ ਟੈਕਸੇਸ਼ਨ ਹੈ, ਹਿਮਾਚਲ ਨੇ ਐਕਸਟਰਾ ਟੈਕਸ ਇੰਪੋਜ਼ ਕੀਤਾ, J&K ਨੇ ਇੰਪੋਜ਼ ਕੀਤਾ, ਉਸ ਤੇ ਲੜਾਈ ਲੜੋ। ਮੁੱਦੇ ਲੜਾਈ ਦੇ ਬਹੁਤ ਹੈ, ਗਲਤ ਲੜਾਈ ਲੜੀ ਜਾ ਰਹੀ ਹੈ ਸਾਡੇ ਹਿਸਾਬ ਨਾਲ।
ਪਰ ਉਹ ਗਲਤ ਲੜਾਈ ਲੜ ਰਹੇ ਹੋ।
ਮਤਲਬ ਆਊਟ ਆਫ ਵੇ ਜਾ ਕੇ ਤੁਸੀਂ ਕਿਸੇ ਨੂੰ ਉਹ ਕਰੋ, ਆਪਣੇ ਡਰਾਈਵਰ ਭਾਈਆਂ ਦੀ ਸੇਫਟੀ ਦਾ ਸੋਚੋ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ
ਬਹੁਤ ਕੁਛ ਹੈ ਕਰਨੇ ਵਾਲੀ ਚੀਜ਼ਾਂ ਬਹੁਤ ਹੈ, ਮੁੱਦੇ ਤੇ ਆਓ ਨਾ। ਇਸ ਤਰ੍ਹਾਂ ਹੀ ਇਕੱਠ ਕਰਕੇ ਆਪਣਾ ਸ਼ੋਸ਼ੇਬਾਜ਼ੀ ਕਰਕੇ ਮੀਡੀਆ ਤੇ ਜੈ ਜੈਕਾਰਾ ਕਰਾਉਣਾ ਮੇਰੇ ਹਿਸਾਬ ਨਾਲ ਸਹੀ ਨਹੀਂ ਹੈ।
ਠੀਕ।
ਜਿਹੜੀ ਆਪਣੀ chandigarh ਦੀ ਸਾਡੀ ਟਰਾਈ ਸਿਟੀ ਯੂਨੀਅਨ ਹੈ, ਅਸੀਂ ਉਹਦੇ ਆਪ ਜ਼ਿੰਮੇਦਾਰ ਬੰਦੇ ਆ। ਆਪਣੇ ਸ਼ਹਿਰ ਦਾ ਡਿਸੀਜਨ ਕਿਸੇ ਬਾਹਰ ਦੇ ਬੰਦੇ ਦੇ ਹੱਥ 'ਚ ਅਸੀਂ ਛੱਡਾਂਗੇ ਨਹੀਂ। ਉਹ ਸਾਡਾ ਆਪਣਾ ਡਿਸੀਜਨ ਹੈ ਜੀ, ਅਸੀਂ ਆਪ ਲਵਾਂਗੇ ਜੋ ਕਰਾਂਗੇ।
ਬਹੁਤ
ਫਿਰ ਪ੍ਰਸ਼ਾਸਨ ਦੇ ਦਾਇਰੇ 'ਚ ਰਹਿ ਕੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਉਹ ਸੋਮਵਾਰ ਤੋਂ ਕੀਤੀ ਜਾਏਗੀ।
ਆ ਮੰਡੇ ਤੋਂ ਸ਼ੁਰੂ ਹੈ ਜੀ ਕਾਰਵਾਈ।
ਤੁਹਾਡੀ ਜਿਹੜੀ ਹੈਗੀ ਗੱਲਬਾਤ ਹੋ ਚੁੱਕੀ ਹੈ ਪ੍ਰਸ਼ਾਸਨ ਨਾਲ ਵੀ।
ਬਿਲਕੁਲ ਸਾਰੀ ਪ੍ਰਸ਼ਾਸਨ ਨਾਲ ਗੱਲਬਾਤ ਹੋ ਚੁੱਕੀ ਹੈ, ਮੰਡੇ ਤੋਂ ਜੋ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਠੀਕ, ਤਾਂ ਇਹ ਸੀ ਕਿ ਸਾਡੇ ਨਾਲ ਟੈਂਪੂ ਟਰੈਵਲ ਯੂਨੀਅਨ ਦੇ ਜਿਹੜੇ ਪ੍ਰਧਾਨ ਰੋਹਿਤ ਨੇ, ਉਹਨਾਂ ਨੇ ਦੱਸਿਆ ਕਿ ਸੋਮਵਾਰ ਤੋਂ ਜਿਹੜੀ ਹੈਗੀ ਹੈ ਹਿਮਾਚਲ ਦੇ ਜਿਹੜੇ ਟੈਂਪੂ ਟਰੈਵਲ ਵਾਲੇ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏਗੀ ਤੇ 1300 ਗੱਡੀਆਂ ਦਾ ਇਹਨਾਂ ਨੇ ਡਾਟਾ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਦਿੱਤਾ ਹੈਗਾ ਤੇ ਇਸ ਦੇ ਨਾਲ ਨਾਲ ਚਲਾਨ ਵੀ ਕਟਾਏ ਜਾਣਗੇ। ਤੁਹਾਨੂੰ ਦੱਸ ਦਈਏ ਕਿ ਚਲਾਨ ਦੀ ਤਿੰਨ ਕੈਟਾਗਰੀਜ਼ ਨੇ।
ਚਲਾਨ ਦੀ ਤਿੰਨ ਕੈਟਾਗਰੀ ਨੇ ਤੇ ਜੇ ਉਸ ਤੋਂ ਬਾਅਦ ਵੀ ਗੱਡੀ ਚਲਾਉਂਦਾ chandigarh ਦੇ ਵਿੱਚ ਪਕੜਿਆ ਜਾਂਦਾ ਹੈ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਹੋਵੇਗੀ।
ਤੇ ਉਸ ਤੋਂ ਇਲਾਵਾ ਜਿਹੜੇ ਬੰਦੇ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਇਹ ਗੱਡੀਆਂ ਬੁਲਾਉਂਦਾ ਕੌਣ ਹੈ।
ਅੱਛਾ ਜੀ।
ਹਾਂ, ਅਸੀਂ ਉਸ ਤੇ ਵੀ ਕੰਮ ਕਰ ਰਹੇ ਹਾਂ। ਇਹ ਵੀ ਸਾਨੂੰ ਪਤਾ ਲੱਗਿਆ ਹੈ ਕਿ ਇਹ ਗੱਡੀਆਂ ਨਾ ਆਪਣਾ ਰੇਲਵੇ ਸਟੇਸ਼ਨ ਜਾਂ ਨੀਅਰ ਬਾਈ ਰੇਲਵੇ ਸਟੇਸ਼ਨ ਤੋਂ 15 ਤੋਂ 20 ਟਰੈਵਲ ਏਜੰਟ ਹੈ। ਸਾਡੇ ਤੋਂ ਉਹਨਾਂ ਦਾ ਵੀ ਡਾਟਾ ਮੰਗਿਆ ਗਿਆ ਹੈ। ਪ੍ਰਸ਼ਾਸਨ ਨੇ ਕਿਹਾ ਉਹਨਾਂ ਦਾ ਵੀ ਡਾਟਾ ਸਾਨੂੰ ਅਵੇਲੇਬਲ ਕਰਾਓ, ਜੋ ਬਣਦੀ ਕਾਰਵਾਈ ਉਹਨਾਂ ਤੇ ਹੋਏਗੀ। ਪਰ ਕਾਫੀ ਬੰਦੇ ਸਾਨੂੰ ਉਹਦੇ ਵਿੱਚ ਜਾਣਦੇ ਆ, ਸਾਡੇ ਜਾਣਕਾਰ ਹੈ, ਕੋਈ ਕਿਸੇ ਦਾ ਜਾਣਕਾਰ ਹੈ, ਕਿਸੇ ਦਾ ਜਾਣਕਾਰ ਹੈ। ਇੱਕ ਵਾਰ ਉਹਨਾਂ ਨੂੰ ਵੀ ਮੀਟਿੰਗ ਕਰਕੇ ਅਸੀਂ ਸਮਝਾਵਾਂਗੇ, ਜੇ ਤੁਸੀਂ ਰੇਟ ਉਹਨਾਂ ਤੋਂ ਲੈ ਰਹੇ ਹੋ, ਉਸੇ ਰੇਟਾਂ ਤੇ ਸਾਡੇ ਨਾਲ ਬੈਠ ਕੇ ਗੱਲ ਕਰੋ, ਨਹੀਂ ਉਹਨਾਂ ਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਇਸ ਤੋਂ ਬਾਅਦ ਕੀਤੀ ਜਾਏਗੀ।
ਤਾਂ ਇਹ ਸੀ ਕਿ ਰੋਹਿਤ ਜੀ, ਉਹਨਾਂ ਦਾ ਕਹਿਣਾ ਹੈ ਕਿ ਸੋਮਵਾਰ ਤੋਂ ਪੂਰੇ ਤਰੀਕੇ ਦੇ ਨਾਲ chandigarh ਪ੍ਰਸ਼ਾਸਨ ਜਿਹੜਾ ਹੈਗਾ, chandigarh ਆਰਟੀਓ ਡੀਟੀਓ ਜਿਹੜਾ ਹੈਗਾ, ਇਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋ ਚੁੱਕੀ ਹੈ ਤੇ ਸੋਮਵਾਰ ਤੋਂ ਜਿਹੜੀ ਹੈਗੀ ਆ ਉਹ ਕਾਰਵਾਈ ਕਰਵਾਉਣਗੇ। ਜੇ chandigarh ਦੇ ਵਿੱਚ ਹਿਮਾਚਲ ਦੇ ਜੇ ਕੋਈ ਟੈਂਪੂ ਟਰੈਵਲਰ ਟੈਕਸੀ ਨੰਬਰ ਘੁੰਮਦਾ ਹੋਇਆ ਜਾਂ ਇਸ ਪਿਕ ਐਂਡ ਡ੍ਰੌਪ ਸਵਾਰੀ ਕਰਦਾ ਹੋਇਆ ਤੇ ਉਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। chandigarh ਤੋਂ unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ, ਕੈਮਰਾਮੈਨ ਅਬੀ ਦੇ ਨਾਲ।